ਸਵੇਰੇ ਸਵੇਰੇ ਰੋਟੀਆਂ ਲੈ ਕੇ ਪਹੁੰਚ ਗਏ ਬਾਈ ਫਾਰਮ ਤੇ। ਮੀਂਹ ਫੇਰ ਰੈਗੂਲਰ ਪੈ ਰਿਹਾ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ ਸਾਰੇ? ਤੇ ਮੀਂਹ ਨੇ ਬਾਈ ਹਨੇਰੀ ਠਾਲੀ ਪਈ ਆ। ਭਾਊ, ਜਾਨਵਰ ਕੱਢ ਤੇ ਬਾਹਰ। ਲੈਂਦੇ ਆ ਪਹਿਲਾਂ, ਰੋਟੀਆਂ ਲਿਆਂਦੀਆਂ ਬਾਈ। ਪਾਣੀ ਦੇਖ ਲੈਂਦੇ ਆ ਪਹਿਲਾਂ। ਨਹੀਂ, ਆਦੇ ਮੂਹਰੇ ਹੈਗਾ, ਠੀਕ ਆ, ਸੁੱਕਾ। ਆ ਦੇ।
ਅੰਦਰ ਪਾ ਕੇ ਆਏ ਤੇ ਲਿਆ ਕੇ ਦਾਣੇ, ਫਿਰ ਮੈਂ ਬਾਹਰ ਹੋਏ ਨਹੀਂ ਕੋਈ ਵੜੀ ਜਾਣਗੇ ਅੰਦਰ ਕੋਲ।
ਉਹ ਦੂਜਿਆਂ ਨੂੰ ਅੰਦਰੇ ਪਾ ਦੇ।
ਅੰਦਰ ਪਾਣੀ ਡੱਬਾ ਜਾਂਦਾ।
ਬਸ ਠੀਕ ਆ, ਠੀਕ ਆ।
ਪਾਣੀ ਪਾ ਦਾ, ਦਾਣੇ ਕੇ
ਠੀਕ ਆ, ਇਹਨਾਂ ਨੂੰ ਪਾ ਦਾਂ ਮੈਂ। ਆਇਓ, ਆਇਓ, ਆਓ, ਆਓ, ਆਓ। ਖਾ ਲਓ, ਖਾ ਲਓ। ਆਜੋ, ਆਜੋ, ਤੁਸੀਂ ਵੀ ਰਹਿ ਜਾਣਾ ਸਾਲਿਓ ਤੁਸੀਂ। ਆਓ, ਫਸ ਗਏ ਪਾਣੀ ਕਰਕੇ। ਚੱਕ ਦੋ, ਚੱਕ ਦੋ, ਚੱਕ ਦੋ, ਲੈ। ਠੀਕ ਹੈ। ਹੈਂ? ਉਹ ਜਿਹੜੇ ਛੇ ਸੱਤ ਆਂਡੇ ਤੇ ਉਹ ਕੌਣ ਲੈ ਗਿਆ? ਹੁਣ ਜਾਂਦਾ ਹੋਇਆ ਹੈ? ਅੱਛਾ। ਠੀਕ ਆ, ਠੀਕ ਆ। ਲਓ ਭਾਈ, ਪਾ ਤੇ ਜਾਨਵਰਾਂ ਨੂੰ, ਕੁਛ ਆਹ ਫਿਰਦੇ ਆ। ਉਹ ਉਧਰੋਂ ਆਏ ਨਹੀਂ ਹਾਲੇ। ਹੁਣ ਆ ਰਹੇ ਜਾਨਵਰ, ਇਹਨਾਂ ਨੇ ਲਪੇਟ ਲਾ ਦੇਣਾ। ਬੱਤਕਾਂ ਪਾਣੀ ਚ ਨੂੰ ਲਿਜਾ ਲਿਜਾ ਖਾਂਦੀਆਂ ਹਨਾ। ਚਲੋ, ਇਹਨਾਂ ਦਾ ਕੰਮ ਮੁੱਕਿਆ। ਭਾਊ, ਲੈ ਚੱਲ ਹਾਰਾ ਫਿਰ। ਜੀਰੀ ਹੋ ਗਈ, ਦੇਖ ਲਾ ਹਨਾ। ਇਹ ਚ ਰੀਜੈਂਟ ਪਾ ਹੋਣੀ ਆ। ਆ ਉਹੀ ਵੱਢੀ ਜਾਂਦੀ ਹੈ, ਹੈਂ, ਬੱਤਖ ਜੀ। ਆ ਦੇਖ ਪੱਤੇ ਵੱਢ ਵੱਢ ਸਿੱਟਦੀ ਆ।
ਬੱਚੇ ਤਾਂ ਹੈ ਹੀ ਇਹਦੇ ਵੀ।
ਨਹੀਂ, ਫਿਰਦੀ ਤੀ ਇੱਕ ਦਿਨ, ਉਹ ਉੱਥੇ ਫਿਰਦੀ ਤੀ।
ਬੱਚੇ ਨਹੀਂ ਵੱਢਦੀ।
ਹਾਂ।
ਸਾਈਡਾਂ ਦੀ ਆ।
ਸਾਈਡਾਂ ਦੀ ਵੱਢਦੀ।
ਆਹੀ ਆ ਬਸ, ਉਹ ਪਤਾ ਨਹੀਂ, ਏਦਾਂ ਨਹੀਂ।
ਅੱਛਾ, ਹਾਂ, ਇੱਧਰ ਠੀਕ। ਚੱਲ ਕੋਈ ਨਹੀਂ, ਲੈ ਚੱਲ ਫਿਰ। ਕਬੂਤਰ ਫੇਰ ਉੜਦੇ ਆ, ਸਾਜਰੀ ਉਡਾ ਦਿੰਦੇ ਆ ਯਾਰ, ਹਨਾ? ਨਾ ਮੀਂਹ ਨਾ ਕਿਣੀ, ਕੁਛ ਨਹੀਂ ਦੇਖਦੇ। ਉਹ ਉੜਦੇ ਆ। ਇਹਨਾਂ ਨੂੰ ਆਏਂ ਗਾਹਾਂ ਬਾਜੀਆਂ ਹੋਣਗੀਆਂ ਹੁਣ। ਬਾਜੀ ਬੂਜੀ ਹੁਣ ਕਿੱਥੇ ਆਉਣੀ ਆ? ਚਲੋ ਭਾਈ, ਚੱਲਦੇ ਆ।
ਇਹਨਾਂ ਨੂੰ ਚੱਕ ਕੇ ਬਿਠਾ ਦੇ ਉੱਤੇ।
ਕਾਸ਼ੀ ਡਾਊਨ ਲੱਗਿਆ ਹੋਇਆ ਜੀ ਖੁੱਡਾ ਸਾਫ਼ ਕਰਨ।
ਆਹ ਸਾਈਡਾਂ ਕੰਧ ਤੇ ਵੀ ਮਾਰ ਦੇ।
ਸਾਰਾ ਹੁੰਦਾ, ਆਹ ਗਲੀਆਂ ਚੋਂ ਕੱਢਦਾ ਹੈ ਕੀੜੇ।
ਕੋਈ ਨਾ, ਬਸ ਕੱਢ ਤੂੰ, ਥੋੜੇ ਨਾ ਪਾ ਦੇਣਾ।
ਬਾਕੀ ਰੇਤਾ ਪਾਵਾਂਗੇ, ਮੀਂਹ ਪੈ ਰਿਹਾ। ਇੱਧਰਲਾ ਵੀ ਦਿਖਾ ਦਈਏ ਖੁੱਡਾ। ਇਹ ਵੀ ਫੁੱਲ ਗੰਦਾ, ਚੂਣ ਚੂਣ ਤੋਂ ਤਾਂ ਬਚਾ ਏ, ਊਂ ਸਲਾਬ ਹੈ।
ਖੰਡਾ ਦੇ ਨਾ, ਸੁੱਕ ਜਾਣਾ ਜਿਹੜਾ ਰੇਤਾ ਪਾਉਣਾ, ਪੈਰਾਂ ਨਾਲ ਖੰਡਾ ਦੇ।
ਬਾਹਰੋਂ ਬਣਾ ਦੇ, ਕੋਈ ਕੁਛ ਨਹੀਂ ਹੁੰਦਾ।
ਗਿੱਲਾ ਹੋ ਗਿਆ ਰੇਤਾ।
ਕੋਈ ਚੱਕਰ ਨਹੀਂ, ਉਹ ਬੰਦ ਕਰਤਾ, ਮੀਂਹ ਉਧਰੋਂ ਹੀ ਆਉਂਦਾ।
ਹਾਂ ਜੀ, ਆਹ ਖੁੱਡਾ ਕੱਲ੍ਹ ਨੂੰ ਸਾਫ਼ ਕਰਾਂਗੇ।
ਇਹ ਥੱਲੇ ਛੱਡ ਦਿੰਦੇ ਇਹਨਾਂ ਨੂੰ ਯਾਰ।
ਥੱਲੜਿਆਂ ਨੂੰ ਜੀ ਇਹਨਾਂ ਦੁਖਣ ਲੱਗ ਜਾਣ ਜੀ ਫਿਰ।
ਨਾ ਨਾ, ਪਿੰਜਰੇ ਜਿਹੇ ਚ।
ਕਰਤਾ ਖੁੱਡਾ ਸਾਫ਼ ਜਮਾਂ ਹੀ। ਯਾਰ ਤਾਂ ਉੱਡ ਰਹੀ ਯਾਰ ਇਹ ਤਾਂ। ਹਾਂ ਵੀਰੇ।
ਇੱਟਾਂ ਧੋ, ਇੱਟਾਂ, ਇੱਟਾਂ ਧੋ।
ਇੰਨਾ ਗੰਦ ਨਿਕਲ ਗਿਆ।
ਹਾਂ, ਇੱਟਾਂ ਜਾ ਕੇ ਧੋ ਪਹਿਲਾਂ।
ਆਹ ਖੁੱਡਾ ਹਲੇ ਠੀਕ ਆ, ਇਹ ਕੱਲ੍ਹ ਨੂੰ ਕਰਾਂਗੇ।
ਆ ਲਿਆ ਮਾੜੀ ਇੱਟ ਜੀ ਉੱਪਰੋਂ ਸਾਫ਼ ਕਰਕੇ ਆਈ।
ਦਾਣੇ ਪਾ ਤੇ, ਪਾਣੀ ਪਾਤਾ, ਚੱਲੀ ਹੁਣ ਆਪਾਂ ਥੱਲੇ ਨੂੰ।
ਲੋ ਮਿੱਤਰੋ, ਉੱਪਰ ਖੁੱਡਿਆਂ ਦੀ ਕਰਤੀ ਸਫਾਈ। ਪਹਿਲਾਂ ਘੋੜੀਆਂ ਵੱਲ ਗੇੜਾ ਮਾਰ ਲਈਏ ਯਾਰ, ਕਬੂਤਰਾਂ ਨੂੰ ਬਾਅਦ ਚ ਦੇਖਦੇ ਆ। ਅੱਜ ਘੋੜੀਆਂ ਨਹੀਂ ਦੇਖੀਆਂ। ਹਾਂ ਵੀ ਨੂਰੀ, ਨੂਰੀ, ਨੂਰੀ ਉਹਨੇ ਵੀ ਕੀ ਕਰਨਾ, ਨਾਸ ਮਾਰਿਆ ਪਿਆ ਮੀਂਹ ਹੈ। ਇਹ ਕੱਖ ਖਾ ਰਹੀ ਹੈ, ਥੱਲੇ ਸਿੱਟਦੇ ਹੈ। ਨੂਰੀ, ਅੰਬਰ ਆਓ ਫਿਰਦੀ ਹੈ। ਅੰਬਰ ਵੀ ਹੁਣ ਕੱਦ ਵਧਣ ਲੱਗਿਆ ਬਾਈ ਅੰਬਰ ਦਾ, ਦੇਖੋ। ਠੀਕ ਹੈ ਨਾ, ਪਹਿਲਾਂ ਗਿੱਟਕੋ ਜਿਹੀ ਲੱਗਦੀ ਸੀ। ਚਲੋ ਓਕੇ ਆ ਰਿਪੋਰਟਾਂ। ਤੇ ਕਬੂਤਰਾਂ ਨੂੰ ਦਾਣਾ ਪਾਣੀ ਦਾ ਵੈਸੇ ਪਾਇਆ ਹੋਇਆ। ਹਾਂ ਭਾਈ, ਪਾਣੀ ਫੁੱਲ ਹੈ, ਟਰੇ ਫੁੱਲ ਹੈ, ਬੱਚਾ ਠੀਕ ਹੈ। ਇਹਨੇ ਫੇਰ ਕੰਨੀਆਂ ਲਬੇੜ ਲੀਆਂ ਯਾਰ ਕਬੂਤਰ ਨੇ, ਇਹ ਬੜਾ ਲਬੇੜੂ ਕਬੂਤਰ ਹੈ। ਚਲੋ ਇਹਨਾਂ ਦਾ ਵੀ ਕੰਮ ਡਨ ਹੈ। ਮੀਂਹ ਨੇ ਬਾਈ ਫੇਰ ਤਿਆਰੀ ਕਰ ਲਈ, ਗੰਦ ਪਿਆ ਪਿਆ। ਦੇਖੋ ਮੌਸਮ, ਸਾਰੇ ਪਾਸੇ ਹਾਲਾਤ ਮਾੜੇ ਹੋਏ ਪਏ ਨੇ। ਤੇ ਇਹਨਾਂ ਨੂੰ ਦਾਣੇ ਦੂਣੇ ਪਾਤੇ ਤੇ ਉਹ ਤੇਰੀ ਤਿਲਕਣ ਹੋਈ ਪਈ ਹੈ। ਪਾਣੀ ਹੈਗਾ, ਠੀਕ ਆ, ਓਕੇ ਰਿਪੋਰਟ ਠੀਕ ਹੈ, ਓਕੇ ਆ। ਉਧਰ ਬੱਚੇ ਵੀ ਓਕੇ ਨੇ। ਆਹ ਦੇਖੋ ਖੁੱਡੇ 'ਚ ਵੀ ਸਲਾਬ ਆ ਗਈ। ਹੁਣ ਇਹਨਾਂ ਦਾ ਹੱਲ ਕਰੀਏ ਕਿਆ, ਦੱਸੋ? ਮੀਂਹ ਦਾ ਹੁਣ ਕੋਈ ਹੱਲ ਨਹੀਂ, ਕਿਉਂਕਿ 4 ਦਿਨ ਹੋ ਗਏ ਮੀਂਹ ਪੈਂਦੇ ਨੂੰ ਰੈਗੂਲਰ। 4-5 ਦਿਨ ਤਾਂ ਐ ਰੈਗੂਲਰ ਹੀ ਹੋ ਗਏ ਪੈਂਦੇ ਨੂੰ। ਹੁਣ ਇਹਨਾਂ ਦਾ ਹੱਲ ਕਿਆ ਕਰ ਸਕਦੇ ਆ? ਮੀਂਹ ਨੇ ਤਾਂ ਬਾਈ ਗੰਦ ਚਾੜ੍ਹਿਆ ਪਿਆ। ਇਹਦਾ ਖੁੱਡਾ ਫੇਰ ਕੋਠੀ ਚੋਂ, ਕੋਠੀ ਦੇ ਕਮਰੇ ਚੋਣ ਲੱਗ ਗਏ ਲੋਕਾਂ ਦੇ। ਆਪਣੇ ਵੀ ਇੱਕ ਕਮਰੇ ਨੂੰ ਸਲਾਬ ਜਿਹੀ ਆਈ ਹੈ, ਪਰ ਬਹੁਤ ਜ਼ਿਆਦਾਤਰ ਚੋਣ ਲੱਗ ਗਏ। ਲੈ ਆ ਕਬੂਤਰ ਦੇਖ, ਕਿਹੋ ਜਿਹੇ ਮੌਸਮ ਜਿਹੜਾ ਆਇਆ ਹੈ, ਪਤਾ ਨਹੀਂ ਕਿਹਦਾ ਇਹ।
ਹੱਦੇ ਹੋਈ ਪਈ ਐ। ਇੱਧਰ ਹੋਰ ਵੀ ਇੱਕ ਅੱਧਾ ਉੜਦਾ ਹੋਣਾ ਸ਼ਾਇਦ। ਚਲੋ, ਇਹਨਾਂ ਦਾ ਵੀ ਕੰਮ ਡਨ ਹੈ, ਉੱਪਰ ਵਾਲਿਆਂ ਦਾ ਵੀ, ਇਹਨਾਂ ਦਾ ਵੀ। ਤੇ ਫਾਰਮ ਤੇ ਮੈਂ ਸਵੇਰੇ ਗੇੜਾ ਮਾਰਿਆ ਤਾਂ ਹੁਣ ਦੇਖਦੇ ਆ ਪਾਣੀ ਪੂਣੀ ਘਟਿਆ ਕੁਛ ਕਿ ਨਹੀਂ। ਤੇ ਫਿਰ ਉਹਦੇ ਬਾਅਦ ਕਮੈਂਟ ਕਮੁੰਟ ਬੋਲਾਂਗੇ, ਠੀਕ ਹੈ। ਤੇ ਚਲੋ ਦੇਖਦੇ ਆ ਉੱਧਰ ਭਿੰਡੀ ਨੂੰ ਦੇਖਦਾ ਨਾਲੇ ਜਾ ਕੇ। ਮੌਸਮ ਬਾਈ ਫੇਰ ਗੜਬੜ ਹੋ ਰਿਹਾ। ਭਿੰਡੀ ਸੁੱਤੀ ਪਈ ਹੈ। ਹਾਂ ਵੀ ਭਿੰਡੀ, ਭਿੰਡੀ ਬੋਲਦੀ ਹੈ ਕਮੈਂਟ ਕਮੁੰਟ ਹੈ। ਸੀਂਢ ਕਾਹਤੇ ਆਉਂਦਾ ਤੇਰੇ? ਮੌਸਮ ਠੰਡਾ ਹੋ ਗਿਆ, ਭਿੰਡੀ ਦੇ ਵੀ ਸੀਂਢ ਆਉਣ ਲੱਗ ਗਿਆ। ਹਾਂ, ਕਿੰਨਾ ਸਮਾਨ ਰੱਖਿਆ ਇਹਨੇ, ਦੇਖ, ਝੰਡੀ ਚੱਕ ਲਈ, ਬਾਲ, ਆਹ ਖਿਡੌਣਾ ਜਿਹਾ ਇਹਦਾ, ਆਹ ਖੇਡਣ ਨਾਲ, ਦੋ ਕੌਲੀਆਂ, ਇੱਕ ਹੋਰ ਇੱਥੇ ਰੱਖੀ ਫਿਰਦੀ ਤੀ, ਪਤਾ ਨਹੀਂ ਹੱਡੀ ਜੀ ਇਹ ਉਹਦੀ ਕੈਲਸ਼ੀਅਮ ਵਾਲੀ, ਉਹ ਤਾਂ ਚੱਕ ਖਾ ਗਈ ਮੈਨੂੰ ਲੱਗਦਾ ਇਹ। ਹੈ ਭਿੰਡੀ, ਬਾਈ ਕਰ, ਕਮੈਂਟ ਬੋਲ ਦਈਏ। ਸ਼ਾਮ ਦਾ ਵੇਲਾ ਹੋ ਗਿਆ ਬਾਈ, ਮੈਂ ਕਿਹਾ ਚੱਲ ਜਾਨਵਰਾਂ ਵੱਲ ਗੇੜਾ ਮਾਰ ਕੇ ਆਵਾਂ, ਕਿਉਂਕਿ ਹਵਾ ਬਹੁਤ ਚੱਲ ਰਹੀ ਹੈ। ਲੈ ਹਵਾ ਤੇ ਮੌਸਮ ਬਾਈ ਰੱਬੇ ਰਾਖਾ ਐਤਕੀਂ ਤਾਂ। ਹਾਂ ਬਾਈ ਪੈਰੀ ਠੀਕ ਹੈ, ਓਕੇ ਹੈ, ਤੂੰ ਤਾਂ ਠੀਕ ਹੀ ਹੈ, ਤੂੰ ਆਪਣਾ ਸੇਫ ਜਗ੍ਹਾ ਤੇ ਹੈ। ਤੇ ਇੱਧਰ ਦੇਖੋ ਨੇਰੀ ਬੰਨ੍ਹੀ ਪਈ ਹੈ, ਇੱਧਰ ਮੈਂ ਮਾਰਦਾ ਗੇੜਾ, ਉਹ ਤੋਂ ਬਾਅਦ ਬਲੌਗ ਦੀ ਐਂਡਿੰਗ ਕਰ ਦਈਏ। ਪਹਿਲਾਂ ਦੇਖਾਂ ਕਬੂਤਰ ਖੋਲ੍ਹੇ ਹੋਏ ਨੇ। ਹਾਂ, ਖੋਲ੍ਹੇ ਹੋਏ ਨੇ। ਤੇ ਬੱਚੇ ਕਬੂਤਰਾਂ ਦੇ ਆਹ ਫਿਰਦੇ ਨੇ, ਆਹ ਫਿਰਦਾ ਇੱਕ, ਇੱਕ ਆਹ ਫਿਰਦਾ। ਠੀਕ ਹੈ, ਠੀਕ ਹੈ, ਚੁਸਤ ਨੇ। ਆਹ ਬੈਠਾ ਇੱਕ, ਬਾਕੀ ਆਹ ਬੈਠੇ ਨੇ। ਓਕੇ ਰਿਪੋਰਟ। ਓਏ ਹੋਏ ਹੋਏ ਹੋਏ। ਹਾਂ ਬਈ, ਅਸੀਲ ਗੈਂਗ ਯਾਰ, ਕੱਲ੍ਹ ਨਾਲੋਂ ਘਟ ਤਾਂ ਗਿਆ, ਪਰ ਹਾਲਾਤ ਬਾਈ ਹੁਣ ਕੁਛ ਨਹੀਂ ਕਹਿ ਸਕਦੇ, ਬਹੁਤ ਮਾੜੇ ਹਾਲਾਤ ਨੇ। ਚਲੋ ਯਾਰ, ਬਲੌਗ ਦੀ ਐਂਡਿੰਗ ਕਰੀਏ। ਤੇ ਮੀਂਹ ਨੇ ਤਾਂ ਬਾਈ ਨੇਰੀ ਬੰਨ੍ਹੀ ਪਈ ਹੈ, ਬਸ ਹੁਣ ਵੱਸੋਂ ਬਾਹਰ ਹੋਇਆ ਹੋਇਆ ਕੰਮ। ਤੇ ਕਮੈਂਟ ਬੋਲ ਦਈਏ ਹੁਣ, ਇੱਕ ਮਿੰਟ। ਸੰਦੀਪ ਸਿੱਧੂ, ਜਸਵੀਰ ਸਿੰਘ, ਨਲਾਇਕ ਯੂਟਿਊਬਰ, ਪਾਲਮਵੀਰ, happy birthday Jassu Don, thank you ਬਾਈ। ਮਨਜੀਤ ਵੀਰਾ USA ਵਾਲਾ ਬਾਈ, ਯਾਰ ਇਹ ਕਨ੍ਹਈਆ ਜੋੜੀ ਲੈ ਆਓ। ਜੋਤ ਉਹ ਤੇਰੀ, ਇੱਕ ਮਿੰਟ ਬਾਈ, ਇੱਕ ਮਿੰਟ, ਅੱਧ ਵਿਚਾਲਾ ਜਿਹਾ ਹੀ ਹੋ ਗਿਆ, ਅੱਧ ਵਿਚਾਲਾ ਹੋ ਗਿਆ ਭਾਈ। ਸਾਗਰ ਲਵਾਣਾ, ਸਾਗਰ ਲਵਾਣਾ, ਧੰਨਵਾਦ ਭਾਈ ਇੰਨੇ ਕਮੈਂਟ ਕਰਨ ਲਈ, ਨੇਰੀ ਬੰਨ੍ਹਤੀ ਕਮੈਂਟਾਂ ਦੀ। ਮਿਲਦੇ ਆ ਅਗਲੇ ਵਲੌਗ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹਵਾ ਦੇਖ ਲਓ, ਹਵਾ ਫੁੱਲ ਤੇਜ਼ ਚੱਲ ਰਹੀ ਹੈ, ਫੁੱਲ ਐਨ। ਮੌਸਮ ਬਾਹਲਾ ਗੰਦਾ ਹੈ। ਚਲੋ ਮਿਲਦੇ ਆ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।